ਹਾਂਜੀ ਪ੍ਰਧਾਨ ਜੀ, ਅੱਜ ਆਪਣੀ ਹੈੱਡ ਆਫਿਸ ਵਿਖੇ ਮੀਟਿੰਗ ਹੋਈ ਹੈ। ਮੀਟਿੰਗ 'ਚ ਕਿਹਨਾਂ ਕਿਹਨਾਂ ਮੰਗਾਂ ਤੇ ਮਸਲਿਆਂ ਤੇ ਚਰਚਾ ਹੋਈ ਹੈ, ਦੱਸਿਓ।
ਅੱਜ ਜਿਹੜੇ ਪਾਵਰਕਾਮ ਦੇ CHB ਕਾਮੇ ਆ ਤੇ W ਕਾਮੇ ਆ, ਲੰਮੇ ਸਮੇਂ ਤੋਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਆ ਤੇ ਉਸ ਦੇ ਸੰਘਰਸ਼ ਦੇ ਸਿੱਟੇ ਵਜੋਂ ਲਗਾਤਾਰ ਸਰਕਾਰ ਨਾਲ, ਬੋਰਡ ਦੀ ਮੈਨੇਜਮੈਂਟ ਨਾਲ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ। ਅੱਜ ਵੀ CMD ਸਾਹਿਬ ਤੇ ਡਾਇਰੈਕਟਰ ਬੋਰਡ ਦੇ ਤੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਨਾਲ ਬੈਠਕ ਹੋਈ ਆ, ਜਿਹਦੇ ਵਿੱਚ ਆਊਟਸੋਰਸਡ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਤੇ ਜਿਹੜੀਆਂ ਆਪਣੇ ਹੋਰ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਚਰਚਾ ਅੱਜ ਮੀਟਿੰਗ ਦੇ ਵਿੱਚ ਹੋਈ ਆ। ਤੇ ਜਿਹੜਾ ਸਾਡਾ ਇਹ ਸੀਗਾ ਵੀ 25 ਵਾਲੀ ਉਹਨਾਂ ਨੇ ਮੀਟਿੰਗ ਕਿਹਾ ਸੀਗਾ, ਡਾਟਾ ਡੂਟਾ ਇਕੱਠਾ ਕਰ ਰਹੇ ਆ, ਇਸ ਕਰਕੇ ਉਹਨਾਂ ਨੇ ਮੀਟਿੰਗ 29 ਤਰੀਕ ਦੀ ਜਿਹੜੀ BOD ਦੀ ਉਹ ਕੀਤੀ ਆ। ਤੇ ਅੱਜ ਸਾਨੂੰ ਇਹ ਕਿਹਾ ਵੀ ਅਸੀਂ ਜਿਹੜੀ ਉਹ ਮੀਟਿੰਗ ਦੇ ਵਿੱਚ ਤੁਹਾਡਾ ਏਜੰਡਾ ਹੈ ਉਹ ਅਸੀਂ ਪਾਸ ਕਰ ਦੇਵਾਂਗੇ ਤੇ ਪਾਸ ਕਰਕੇ ਅਸੀਂ ਵੀ ਆਪਦਾ ਜਿਹੜਾ ਡਾਕੂਮੈਂਟ ਸੀਗੇ ਉਹ ਸਬਮਿਟ ਜਿਹੜੇ ਬੋਰਡ ਦੀ ਮੈਨੇਜਮੈਂਟ ਨੂੰ ਕੀਤੇ ਹੈਗੇ ਆ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਹੈ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਕਰਦੇ ਹਾਂ, ਇਹ ਗੱਲਬਾਤ ਪਹਿਲਾਂ ਵੀ ਚੱਲਦੀ ਆ ਰਹੀ ਆ, ਪਰ ਅਸੀਂ ਆਪਣੇ ਸੰਘਰਸ਼ ਨੂੰ ਕੰਟੀਨਿਊ ਲਗਾਤਾਰ ਜਾਰੀ ਰੱਖਣ ਦਾ ਫੈਸਲਾ ਕੀਤਾ। 5 ਅਗਸਤ ਨੂੰ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਪਰਿਵਾਰਾਂ ਤੇ ਬੱਚਿਆਂ ਸਮੇਤ ਲਗਾਤਾਰ ਧਰਨਾ ਦੇਣ ਦਾ ਜਿਹੜਾ ਫੈਸਲਾ ਹੈ ਉਹ ਆਪਣਾ ਕੰਟੀਨਿਊ ਚੱਲੂਗਾ, ਉਹ ਮਤਲਬ ਕੋਈ ਵਾਪਸ ਨਹੀਂ ਹੈਗਾ। ਇਸ ਕਰਕੇ 29 ਤਰੀਕ ਦੇ ਜਿਹੜੇ ਪ੍ਰੋਗਰਾਮ ਸੀਗੇ, ਉਹਨਾਂ ਨੂੰ ਲੈ ਕੇ ਚੀਫ ਇੰਜੀਨੀਅਰਾਂ ਵੱਲੋਂ ਮੀਟਿੰਗਾਂ ਦਾ ਜਿਹੜਾ ਮੀਟਿੰਗਾਂ ਦੇਣ ਦਾ ਮਤਲਬ ਫੈਸਲਾ ਕੀਤਾ ਵੀ ਮੀਟਿੰਗਾਂ ਦਿੱਤੀਆਂ ਹੈਗੀਆਂ ਵੱਖ-ਵੱਖ ਡੇਟਾਂ ਰਾਹੀਂ। ਤੇ ਇਸ ਕਰਕੇ ਅਸੀਂ ਇਹ ਕੀਤਾ ਵੀ ਮੀਟਿੰਗਾਂ ਅਸੀਂ ਚੀਫ ਇੰਜੀਨੀਅਰਾਂ ਨਾਲ ਕਰਾਂਗੇ, ਪਰ ਅਸੀਂ ਇਹ ਸਪਸ਼ਟ ਕੀਤਾ, ਉਹਨਾਂ ਨੂੰ ਕਿਹਾ ਏ ਵੀ ਅਸੀਂ ਕੰਪਨੀਆਂ ਜਿਹੜੀਆਂ ਤੁਹਾਡੀਆਂ ਨਵੀਆਂ ਕੰਪਨੀਆਂ, ਇਹਨਾਂ ਦੇ ਕੋਲ ਅਸੀਂ ਕੰਮ ਨਹੀਂ ਕਰਾਂਗੇ। ਤੇ 5 ਅਗਸਤ ਤੱਕ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਨੇ ਜੇ ਮਸਲਾ ਹੱਲ ਨਹੀਂ ਕੀਤਾ ਤਾਂ ਅਸੀਂ ਸਾਫ਼ ਜਵਾਬ ਦਿੱਤਾ ਇਸ ਗੱਲ ਦਾ ਵੀ ਅਸੀਂ ਨਵੀਆਂ ਕੰਪਨੀਆਂ ਦੇ ਵਿੱਚ ਬਿਲਕੁਲ ਵੀ ਜਿਹੜਾ ਕੰਮ ਆ ਉਹ ਅਸੀਂ ਨਹੀਂ ਕਰਾਂਗੇ। ਇਸ ਕਰਕੇ 5 ਅਗਸਤ ਨੂੰ ਵੱਡੀ ਪੱਧਰ ਤੇ ਜਿਹੜਾ ਰੋਸ ਧਰਨਾ ਹੈ ਉਹ ਅਸੀਂ ਦਵਾਂਗੇ। ਤੇ ਦੂਜਾ ਇਸ ਦੇ ਨਾਲ ਹੀ ਜਿਹੜਾ ਆਪਣਾ ਐਬਸੈਂਟ ਵਾਲਾ ਸੀਗਾ, ਆਪਣਾ ਦੋ ਐਬਸੈਂਟਾਂ ਜਿਹੜੀਆਂ 1 ਤੇ 2 ਦੀ, ਉਹ ਮਤਲਬ ਕਲੀਅਰ ਕਰਨ ਦਾ ਆਪਣਾ ਇਹ ਹੋ ਗਿਆ ਵੀ ਅਸੀਂ ਉਹਨੂੰ ਕਲੀਅਰ ਕਰਾਂਗੇ। ਇਹ ਆਪਣਾ ਬੋਰਡ ਦੀ ਮੈਨੇਜਮੈਂਟ ਉਹਦੀ ਲੈਟਰ ਵੀ ਹੈ ਜਿਹੜੀ ਪੱਤਰ ਆ ਉਹ ਜਾਰੀ ਕਰੂਗੀ। ਇਸ ਕਰਕੇ ਭਰਾਵੋ ਸਾਰਿਆਂ ਨੂੰ ਬੇਨਤੀ ਆ, ਜਿਵੇਂ ਤੁਸੀਂ ਸਾਰੇ ਸਾਥੀਆਂ ਨੇ ਸਹਿਯੋਗ ਕੀਤਾ ਕਿ ਆਪਦਾ ਡਾਟਾ ਜਿਹੜਾ ਉਹਨੂੰ ਇਕੱਠਾ ਕੀਤਾ, ਸਾਰਾ ਇਕੱਠਾ ਕਰਕੇ ਆਪਦੇ ਸਾਡੇ ਕੋਲ ਪੁੱਜਦਾ ਕੀਤਾ, ਉਹਨਾਂ ਸਾਰੇ ਹੀ ਸਾਥੀਆਂ ਦਾ ਧੰਨਵਾਦ ਜਿਹੜੇ ਸਾਥੀਆਂ ਨੇ ਮਤਲਬ ਇਸ ਨੂੰ ਕਾਮਯਾਬ ਕੀਤਾ। ਤੇ ਮੈਂ ਉਹਨਾਂ ਹੀ ਸਾਥੀਆਂ ਨੂੰ ਅਪੀਲ ਕਰਾਂਗਾ ਕਿ ਹੁਣ ਵੱਡੀ ਪੱਧਰ ਤੇ ਪਰਿਵਾਰਾਂ ਤੇ ਬੱਚਿਆਂ ਸਮੇਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣ ਦੀ ਲੋੜ ਆ। ਆਪਣਾ ਮਸਲਾ ਹੱਲ ਤਦ ਹੀ ਹੋਣਾ ਜੇ ਅੱਜ ਤੁਸੀਂ ਸੰਘਰਸ਼ ਕਰ ਰਹੇ ਆ, ਮੀਟਿੰਗਾਂ ਵੀ ਤਾਂ ਹੀ ਹੋ ਰਹੀਆਂ, ਮਸਲੇ ਵੀ ਹੱਲ ਤਾਂ ਹੀ ਹੋ ਰਹੇ ਆ, ਗੱਲਬਾਤ ਵੀ ਤਾਂ ਹੀ ਚੱਲ ਰਹੀ ਆ। ਇਸ ਕਰਕੇ 5 ਅਗਸਤ ਦਾ ਆਪਣਾ ਪ੍ਰੋਗਰਾਮ ਜਿਹੜਾ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਲਗਾਤਾਰ ਧਰਨਾ ਦੇਣ ਦਾ ਫੈਸਲਾ ਹੈ, ਉਹ ਆਪਣਾ ਮਤਲਬ ਇਹ ਹੈ ਕਿ ਆਪਾਂ ਲਗਾਤਾਰ ਧਰਨਾ ਦੇਵਾਂਗੇ, ਇਸ ਦੀਆਂ ਤਿਆਰੀਆਂ ਕਰਨ। ਅੱਜ ਦੀ ਮੀਟਿੰਗ ਦੇ ਵਿੱਚ ਇਹੀ ਹੋਇਆ ਕਿ ਅਸੀਂ ਪਾਸ ਕਰ ਰਹੇ ਹਾਂ, ਅਸੀਂ ਸਾਡੇ ਵੱਲੋਂ ਕਲੀਅਰ ਹੈ, ਅਸੀਂ ਕਰ ਦੇਵਾਂਗੇ ਤੇ ਮਤਲਬ ਉਹਦਾ ਜਿਹੜਾ ਲਿਖਤੀ ਵੀ ਆ, ਉਹ ਵੀ ਮਤਲਬ ਜਥੇਬੰਦੀ ਨੂੰ ਅਸੀਂ ਸੌਂਪ ਦੇਵਾਂਗੇ। ਇਸ ਕਰਕੇ ਭਰਾਵੋ, ਇਹ ਆਪਣਾ ਇਹ ਆ ਵੀ ਜਦੋਂ ਤੱਕ ਨਹੀਂ ਕਰਦੇ, ਉਦੋਂ ਤੱਕ ਸੰਘਰਸ਼ ਜਾਰੀ ਰੱਖਣ ਦਾ ਫੈਸਲਾ ਹੈ। ਇਸ ਕਰਕੇ 5 ਤਰੀਕ ਨੂੰ ਸਾਰੇ ਸਾਥੀ ਵੱਡੀ ਪੱਧਰ ਤੇ ਤਿਆਰੀ ਕਰਕੇ ਆਉਣ, ਮਤਲਬ ਸਿਰਾਂ ਤੇ ਕੱਫਣ ਬੰਨ੍ਹ ਕੇ ਆਉਣ। ਲੜਾਂਗੇ, ਸੰਘਰਸ਼ ਕਰਾਂਗੇ, ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਉਦੋਂ ਤੱਕ ਲੜਾਂਗੇ। ਇਸ ਕਰਕੇ ਸਾਰੇ ਸਾਥੀ ਆਪਦੀ ਵੱਡੀ ਪੱਧਰ ਤੇ ਕੰਮ ਜਾਮ ਕਰਨ ਦਾ ਜਿਹੜਾ ਫੈਸਲਾ 5 ਅਗਸਤ ਦਾ, ਮੁਕੰਮਲ ਹੜਤਾਲ ਕਰਨ ਦਾ ਫੈਸਲਾ ਹੈ, ਉਹਨੂੰ ਸਾਰੇ ਸਾਥੀ ਉਹਦੀਆਂ ਤਿਆਰੀਆਂ ਦੇ ਵਿੱਚ ਜੁਟ ਜਾਣ। ਤੇ ਅੱਜ ਦੀ ਮੀਟਿੰਗ ਦੇ ਵਿੱਚ ਉਹ ਵੀ ਅਸੀਂ ਨੋਟਿਸ ਹੈ ਜਿਹੜਾ ਇੱਥੋਂ ਦੇ ਬੋਰਡ ਦੀ ਮੈਨੇਜਮੈਂਟ ਨੂੰ ਅਸੀਂ ਸੌਂਪ ਦਿੱਤਾ। ਇਹਨਾਂ ਨੂੰ ਪਹਿਲਾਂ ਹੀ 21 ਤਰੀਕ ਨੂੰ, 22 ਤਰੀਕ ਨੂੰ ਅਸੀਂ ਮੇਲਾਂ ਜਿਹੜੀਆਂ ਉਹ ਕਰ ਚੁੱਕੇ ਹਾਂ। ਇਸ ਕਰਕੇ ਸਾਰੇ ਸਾਥੀ ਆਪਦੀਆਂ ਤਿਆਰੀਆਂ 'ਚ ਜੁਟਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।